ਅੱਜ ਤੋਂ ਕੋਈ ਪੱਚੀ ਸਾਲ ਪੁਰਾਣੀ ਗੱਲ ਕਰ ਰਹੀ ਹਾਂ। ਗੱਲ ਹੈ ਉੱਨੀ ਸੌ ਨੜਿਨਵੇਂ ਦੀ। ਉੱਤਰ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈ ਬੁਲੰਦ ਸ਼ਹਿਰ ਤੇ ਇੱਕ ਜ਼ਿਲ੍ਹਾ ਹੈ ਅਲੀਗੜ੍ਹ। ਅਸਲ ਵਿੱਚ ਅਲੀਗੜ੍ਹ ਤੇ ਬੁਲੰਦ ਸ਼ਹਿਰ ਨੂੰ ਜੋੜਨ ਲਈ ਇੱਕ ਮਾਰਗ ਹੈ ਨੈਸ਼ਨਲ ਹਾਈਵੇ ਇਕਾਨਵੇਂ। ਇਸ ਹਾਈਵੇ ਦੇ ਕਿਨਾਰੇ ਇੱਕ ਲੜਕੀ, ਦੁਪਹਿਰ ਦਾ ਸਮਾਂ ਸੀ, ਉਸ ਸਮੇਂ ਇਹ ਨਵਜਾਤ ਜੋ ਸਿਰਫ ਇੱਕ ਦੋ ਦਿਨ ਦੀ ਹੋਵੇਗੀ, ਉਹ ਰੋ ਰਹੀ ਸੀ। ਇਸ ਹਾਈਵੇ ਰੋਡ ਤੋਂ ਇੱਕ ਵਿਅਕਤੀ ਲੰਘ ਰਿਹਾ ਸੀ ਤਾਂ ਉਸ ਦੀ ਨਜ਼ਰ ਪਹੁੰਚਦੀ ਹੈ। ਉਹ ਉਸ ਬੱਚੇ ਦੀ ਆਵਾਜ਼ ਸੁਣ ਕੇ ਉਸ ਤੱਕ ਪਹੁੰਚ ਜਾਂਦਾ ਹੈ ਤੇ ਉਸ ਨੂੰ ਗੋਦ ਵਿੱਚ ਚੱਕ ਲੈਂਦਾ ਹੈ ਤੇ ਇਹ ਦੇਖਣ ਦੀ ਕੋਸ਼ਿਸ਼ ਕਰਦਾ ਹੈ ਕਿ ਇਹ ਲੜਕੀ ਕਿੱਥੋਂ ਆਈ ਤੇ ਆਖਿਰਕਾਰ ਹੈ ਕਿਸ ਦੀ, ਉਹ ਕੌਣ ਹੈ ਜਿਸ ਨੇ ਇਸ ਲੜਕੀ ਨੂੰ ਇੱਥੇ ਸਿੱਟ ਦਿੱਤਾ ਹੈ। ਆਖਿਰਕਾਰ ਉਹ ਇੰਤਜ਼ਾਰ ਕਰਦਾ ਹੈ, ਕਾਫੀ ਸਮਾਂ ਬੀਤ ਜਾਂਦਾ ਹੈ ਤੇ ਫਿਰ ਉਹ ਉਸ ਲੜਕੀ ਨੂੰ ਆਪਣੇ ਘਰ ਲੈ ਜਾਂਦਾ ਹੈ ਤੇ ਆਪਣੀ ਪਤਨੀ ਨੂੰ ਪੂਰੀ ਕਹਾਣੀ ਦੱਸਦਾ ਹੈ। ਤਾਂ ਉਸ ਦੀ ਪਤਨੀ ਨੇ ਉਸ ਦੇ ਖਾਣ ਪੀਣ ਦਾ ਇੰਤਜ਼ਾਮ ਕੀਤਾ ਤੇ ਫਿਰ ਰਾਤ ਹੋ ਜਾਂਦੀ ਹੈ। ਅਗਲਾ ਦਿਨ ਆਉਂਦਾ ਹੈ ਤਾਂ ਉਸ ਦੀ ਪਤਨੀ ਉਸ ਨੂੰ ਕਹਿੰਦੀ ਹੈ ਕਿ ਤੁਸੀਂ ਉਸੇ ਜਗ੍ਹਾ ਤੇ ਪਹੁੰਚ ਜਾਓ ਜਿੱਥੋਂ ਤੁਸੀਂ ਇਸ ਬੇਟੀ ਨੂੰ ਲੈ ਕੇ ਆਏ ਸੀ। ਹੋ ਸਕਦਾ ਇਸ ਦੇ ਪਰਿਵਾਰ ਵਾਲੇ ਉਸ ਜਗ੍ਹਾ ਤੇ ਆ ਗਏ ਹੋਣ, ਇਸ ਨੂੰ ਭਾਲ ਰਹੇ ਹੋਣ। ਜੇ ਉਹ ਉੱਥੇ ਹੋਣ ਤਾਂ ਤੁਸੀਂ ਉਹਨਾਂ ਨੂੰ ਇਹ ਬੇਟੀ ਵਾਪਸ ਕਰ ਦੇਣਾ। ਉਸ ਵਿਅਕਤੀ ਨੇ ਆਪਣੀ ਪਤਨੀ ਦੇ ਕਹਿਣ ਅਨੁਸਾਰ ਇੱਕ ਦੋ ਦਿਨ ਨਹੀਂ, ਉਸ ਹਾਈਵੇ ਦੇ ਕਿਨਾਰੇ ਕਈ ਮਹੀਨਿਆਂ ਤੱਕ ਇੰਤਜ਼ਾਰ ਕੀਤਾ ਸੀ, ਪਰ ਉੱਥੇ ਕੋਈ ਨਹੀਂ ਆਇਆ। ਹੋ ਸਕਦਾ ਉਸਦੇ ਪਰਿਵਾਰ ਵਾਲੇ ਉਸ ਲੜਕੀ ਨੂੰ ਨਾ ਰੱਖਣਾ ਚਾਹੁੰਦੇ ਹੋਣ ਜਾਂ ਉਸ ਨੂੰ ਨਫ਼ਰਤ ਕਰਦੇ ਹੋਣ। ਹੌਲੀ-ਹੌਲੀ ਵਕਤ ਬੀਤਦਾ ਹੈ ਤਾਂ ਉਸ ਲੜਕੀ ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਸਨ ਕਿ ਆਖਿਰ ਇਹ ਲੜਕੀ ਕਿੱਥੋਂ ਮਿਲੀ ਤੇ ਕਿਸ ਦੀ ਹੈ। ਇਹਨਾਂ ਦੇ ਘਰ ਹੋਰ ਵੀ ਬੱਚੇ ਪੈਦਾ ਹੁੰਦੇ ਹਨ, ਪਰ ਕਿਸੇ ਵੀ ਬੱਚੇ ਨੂੰ ਅਹਿਸਾਸ ਨਹੀਂ ਕਰਵਾਇਆ ਗਿਆ। ਖੁਦ ਉਸ ਲੜਕੀ ਨੂੰ ਵੀ ਇਹ ਅਹਿਸਾਸ ਨਹੀਂ ਕਰਵਾਇਆ ਗਿਆ ਕਿ ਉਹ ਕਿੱਥੋਂ ਆਈ ਹੈ ਤੇ ਕਿਸ ਦੀ ਹੈ। ਜਦੋਂ ਉਹ ਵੱਡੀ ਹੁੰਦੀ ਹੈ ਤਾਂ ਉਸ ਦੀ ਪੜ੍ਹਾਈ ਦੇ ਨਾਲ-ਨਾਲ ਉਸ ਦਾ ਵਿਆਹ ਵੀ ਹੋ ਜਾਂਦਾ ਹੈ। ਹੁਣ ਉਹ ਲੜਕੀ ਪੱਚੀ ਸਾਲ ਦੀ ਹੈ ਤੇ ਇੱਕ ਸ਼ਾਨਦਾਰ ਜੀਵਨ ਬਤੀਤ ਕਰਦੀ ਹੈ। ਜਿਸ ਵਿਅਕਤੀ ਨੇ ਇਸ ਲੜਕੀ ਨੂੰ ਆਪਣੇ ਘਰ ਲੈ ਕੇ ਆਂਦਾ, ਉਹ ਵਿਅਕਤੀ ਇਸ ਸਮੇਂ ਇਸ ਦੁਨੀਆ ਤੇ ਨਹੀਂ ਹੈ। ਜੇਕਰ ਮੈਂ ਤੁਹਾਨੂੰ ਇਸ ਲੜਕੀ ਦਾ ਨਾਮ, ਪਰਿਵਾਰ ਬਾਰੇ ਦੱਸਾਂ ਤਾਂ ਇਹ ਠੀਕ ਨਹੀਂ ਹੋਵੇਗਾ, ਕਿਉਂਕਿ ਇਨਸਾਨੀਅਤ ਦੇ ਨਾਮ ਤੇ ਇਸ ਤਰ੍ਹਾਂ ਦੇ ਲੋਕ ਵੀ ਇਸ ਦੁਨੀਆ ਤੇ ਹਨ। ਪਰ ਅੱਜ ਜੋ ਤੁਹਾਨੂੰ ਮੈਂ ਇਹ ਕਹਾਣੀ ਸੁਣਾਉਣ ਜਾ ਰਹੀ ਹਾਂ, ਇਹ ਦੋ ਮਾਵਾਂ ਦੀ ਕਹਾਣੀ ਹੈ। ਉਸ ਦੋ ਮਾਵਾਂ ਉੱਤੇ ਉਹਨਾਂ ਦੇ ਪਤੀ, ਸੱਸ ਸਹੁਰਾ ਤੇ ਪਰਿਵਾਰ ਦੇ ਬਾਕੀ ਮੈਂਬਰਾਂ ਨੇ ਕਿੰਨਾ ਜ਼ੁਲਮ ਕੀਤਾ ਸੀ। ਇਸ ਦਾ ਕਾਰਨ ਇਹੀ ਸੀ ਕਿ ਉਹਨਾਂ ਦੇ ਲੜਕੀਆਂ ਪੈਦਾ ਹੋਈਆਂ ਸਨ। ਇਸ ਕਹਾਣੀ ਨੂੰ ਸੁਣਨ ਤੋਂ ਬਾਅਦ ਸ਼ਾਇਦ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਜੋ ਮੈਂ ਤੁਹਾਨੂੰ ਸੱਚੀ ਕਹਾਣੀ ਸੁਣਾਉਣ ਜਾ ਰਹੀ ਹਾਂ, ਇਹ ਸੱਚੀ ਕਹਾਣੀ ਹੈ ਗੁਜਰਾਤ ਪ੍ਰਦੇਸ਼ ਦਾ ਇੱਕ ਸ਼ਹਿਰ ਅਹਿਮਦਾਬਾਦ ਤੇ ਅਹਿਮਦਾਬਾਦ ਦਾ ਇੱਕ ਇਲਾਕਾ ਲੱਗਦਾ ਹੈ ਵਸਤਰਪੁਰ। ਅਸਲ ਵਿੱਚ ਇੱਕ ਦਸੰਬਰ ਦੋ ਹਜ਼ਾਰ ਨੂੰ ਇਹ ਲੜਕੀ ਪੈਦਾ ਹੁੰਦੀ ਹੈ ਜਿਸ ਦਾ ਨਾਮ ਅਮੀਸ਼ਾ ਜਾਗਨੀ ਹੁੰਦਾ ਹੈ। ਇਸ ਦਾ ਬਹੁਤ ਧੂਮ-ਧਾਮ ਨਾਲ ਵਿਆਹ ਕੀਤਾ ਜਾਂਦਾ ਹੈ। ਉਸ ਦੀ ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਸੀ ਤੇ ਉਸਨੇ ਸੋਚਿਆ ਵੀ ਨਹੀਂ ਸੀ ਕਿ ਮੈਨੂੰ ਇੰਨੇ ਚੰਗੇ ਸੱਸ ਸਹੁਰਾ ਤੇ ਪਤੀ ਮਿਲਣਗੇ। ਪੰਦਰਾਂ ਅਗਸਤ ਦੋ ਹਜ਼ਾਰ ਇੱਕ ਨੂੰ ਉਹ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਸਭ ਤੋਂ ਪਹਿਲਾਂ ਉਹ ਇਹ ਖੁਸ਼ੀ ਆਪਣੇ ਪਤੀ ਨਾਲ ਸਾਂਝੀ ਕਰਦੀ ਹੈ ਤੇ ਪਤੀ ਨੂੰ ਕਹਿੰਦੀ ਹੈ, ਮੈਨੂੰ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕੁਝ ਨਾ ਕੁਝ ਹੈ। ਤਾਂ ਉਹ ਇਹ ਖੁਸ਼ੀ ਆਪਣੇ ਪਤੀ ਨੂੰ ਦੱਸਦੀ ਹੈ, ਤਾਂ ਇਸ ਦੇ ਨਾਲ ਹੀ ਇਹ ਗੱਲ ਉਸਦੇ ਸੱਸ ਸਹੁਰਾ ਅਤੇ ਪਰਿਵਾਰ ਦੇ ਬਾਕੀ ਮੈਂਬਰਾਂ ਤੱਕ ਵੀ ਪਹੁੰਚ ਜਾਂਦੀ ਹੈ। ਸਾਰੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਤੇ ਉਸ ਸਮੇਂ ਦਾ ਇੰਤਜ਼ਾਰ ਕਰਨ ਲੱਗ ਜਾਂਦੇ ਹਨ ਕਿ ਜਦੋਂ ਇਸ ਘਰ ਵਿੱਚ ਕਿਸੇ ਨੰਨ੍ਹੇ ਬੱਚੇ ਦੀ ਕਿਲਕਾਰੀ ਗੂੰਜੂਗੀ। ਫਿਰ ਅਚਾਨਕ ਹੀ ਇਸ ਪਰਿਵਾਰ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਉਂਦਾ ਹੈ ਤੇ ਕਹਿੰਦੇ ਹਨ, ਅਮੀਸ਼ਾ ਤੈਨੂੰ ਡਾਕਟਰ ਕੋਲ ਲੈ ਕੇ ਜਾਂਦੇ ਹਾਂ ਤੇ ਦੇਖਦੇ ਹਾਂ ਕਿ ਬੱਚਾ ਠੀਕ ਠਾਕ ਹੈ, ਕੋਈ ਦਿੱਕਤ ਤਾਂ ਨਹੀਂ। ਤੇ ਫਿਰ ਉਹ ਡਾਕਟਰ ਕੋਲ ਜਾਂਦੇ ਹਨ ਤੇ ਡਾਕਟਰ ਕਹਿੰਦਾ ਹੈ, ਬੱਚਾ ਬਿਲਕੁਲ ਠੀਕ ਹੈ, ਤੁਸੀਂ ਇਸ ਦਾ ਖਿਆਲ ਰੱਖੋ। ਇੱਕ ਦੋ ਦਿਨ ਬਾਅਦ ਫਿਰ ਪਤਾ ਨਹੀਂ ਇਹਨਾਂ ਦੇ ਦਿਮਾਗ ਵਿੱਚ ਕੀ ਆਉਂਦਾ ਹੈ ਤੇ ਉਹ ਫਿਰ ਅਮੀਸ਼ਾ ਨੂੰ ਡਾਕਟਰ ਕੋਲ ਲੈ ਜਾਂਦੇ ਹਨ। ਪਰ ਅਮੀਸ਼ਾ ਨੂੰ ਇਹ ਨਹੀਂ ਪਤਾ ਸੀ ਕਿ ਹੁਣ ਇਹ ਮੈਨੂੰ ਡਾਕਟਰ ਕੋਲ ਕਿਉਂ ਲੈ ਕੇ ਆਏ ਹਨ। ਅਸਲ ਵਿੱਚ ਇਹ ਪਰਿਵਾਰ ਵਾਲੇ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਸਨ ਕਿ ਆਖਿਰ ਲਿੰਗ ਕੀ ਹੈ, ਲੜਕਾ ਹੈ ਜਾਂ ਲੜਕੀ ਹੈ। ਪੇਟ ਵਿੱਚ ਪਲ ਰਹੇ ਇਸ ਬੱਚੇ ਦੀ ਜਾਂਚ ਕਰਨ ਲਈ ਉਸਦੇ ਸੱਸ ਸਹੁਰਾ, ਪਤੀ ਸਾਰੇ ਕੋਸ਼ਿਸ਼ ਕਰਦੇ ਹਨ, ਪਰ ਉਹਨਾਂ ਨੂੰ ਇਸ ਕੰਮ ਵਿੱਚ ਸਫਲਤਾ ਨਹੀਂ ਮਿਲ ਰਹੀ ਸੀ। ਸਫਲਤਾ ਇਸ ਲਈ ਨਹੀਂ ਮਿਲ ਰਹੀ ਸੀ ਕਿਉਂਕਿ ਉਹ ਆਪਣੀ ਪਤਨੀ ਨੂੰ ਸਹੀ ਗੱਲ ਨਹੀਂ ਦੱਸ ਰਿਹਾ ਸੀ। ਆਖਿਰਕਾਰ ਡਾਕਟਰ ਕੋਲ ਜਾ ਕੇ ਉਸ ਨੂੰ ਇੱਕ ਟੀਕਾ ਲਗਵਾਇਆ ਜਾਂਦਾ ਹੈ। ਇਹ ਟੀਕਾ ਲੱਗਦੇ ਹੀ ਉਹ ਬੇਹੋਸ਼ ਹੋ ਜਾਂਦੀ ਹੈ ਤੇ ਜਿਵੇਂ ਹੀ ਉਸ ਨੂੰ ਹੋਸ਼ ਆਉਂਦਾ ਹੈ ਤੇ ਉਸ ਦੀ ਅੱਖ ਖੁੱਲ੍ਹਦੀ ਹੈ, ਉਸ ਨੂੰ ਆਪਣਾ ਪੇਟ ਹਲਕਾ ਹਲਕਾ ਮਹਿਸੂਸ ਹੁੰਦਾ ਹੈ, ਜਿਵੇਂ ਕੋਈ ਚੀਜ਼ ਗਾਇਬ ਹੋ ਗਈ ਹੋਵੇ ਤੇ ਉਸ ਦਾ ਗਰਭਪਾਤ ਹੋ ਚੁੱਕਿਆ ਸੀ। ਫਿਰ ਉਹ ਮਹਿਲਾ ਘਰ ਆ ਕੇ ਬਹੁਤ ਜ਼ਿਆਦਾ ਰੋਂਦੀ ਹੈ ਤੇ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਤੁਸੀਂ ਮੇਰੇ ਬੱਚੇ ਨੂੰ ਮੇਰੇ ਪੇਟ ਚੋਂ ਕਿਉਂ ਕੱਢਿਆ, ਤੁਸੀਂ ਕਿਉਂ ਉਸ ਨੂੰ ਮਾਰਿਆ ਹੈ? ਉਸ ਦਾ ਪਤੀ ਕਹਿੰਦਾ ਹੈ, ਜੋ ਹੋਇਆ ਉਸ ਲਈ ਮੈਨੂੰ ਮਾਫ ਕਰ ਦੇ ਤੇ ਇਸ ਗੱਲ ਨੂੰ ਹੁਣ ਛੱਡ ਦਿਓ। ਫਿਰ ਉਹ ਕਹਿੰਦਾ ਹੈ ਕਿ ਤੇਰੇ ਪੇਟ ਵਿੱਚ ਇੱਕ ਲੜਕੀ ਪਲ ਰਹੀ ਸੀ ਤੇ ਮਾਂ-ਬਾਪ ਇਸ ਗੱਲ ਨੂੰ ਮਨਜ਼ੂਰ ਨਹੀਂ ਕਰਦੇ। ਉਹ ਚਾਹੁੰਦੇ ਸਨ ਕਿ ਪਹਿਲਾ ਬੱਚਾ ਲੜਕਾ ਹੀ ਹੋਵੇ, ਇਸ ਲਈ ਇਹ ਸਭ ਕੁਝ ਕਰਿਆ ਹੈ। ਤੂੰ ਇਸ ਬਾਰੇ ਸੋਚ ਕੇ ਪਰੇਸ਼ਾਨ ਨਾ ਹੋ।
ਪਰ ਅਮੀਸ਼ਾ ਸਬਰ ਕਰ ਲੈਂਦੀ ਹੈ ਤੇ ਉਹ ਸੋਚਦੀ ਹੈ, ਜੋ ਹੋ ਗਿਆ ਸੋ ਹੋ ਗਿਆ। ਉਸਨੇ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸੀ, ਨਾ ਆਪਣੇ ਮਾਂ-ਬਾਪ, ਨਾ ਪਰਿਵਾਰ ਦੇ ਕਿਸੇ ਹੋਰ ਮੈਂਬਰ ਨੂੰ। ਉਸ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਜੇ ਮੈਂ ਇਹ ਗੱਲ ਆਪਣੇ ਪੇਕੇ ਪਰਿਵਾਰ ਨੂੰ ਦੱਸੀ ਤਾਂ ਇਹ ਮੈਨੂੰ ਛੱਡ ਦੇਣਗੇ, ਤਾਂ ਫਿਰ ਮੈਂ ਕਿੱਥੇ ਰਹਾਂਗੀ। ਪਰ ਉਹ ਪਰੇਸ਼ਾਨ ਬਹੁਤ ਹੁੰਦੀ ਹੈ। ਇਹ ਸਭ ਕੁਝ ਜਾਣਨ ਤੋਂ ਬਾਅਦ ਵੀ ਉਹ ਆਰਾਮ ਨਾਲ ਘਰੇ ਬੈਠ ਜਾਂਦੀ ਹੈ। ਫਿਰ ਕੁਝ ਸਮਾਂ ਹੋਰ ਬੀਤਦਾ ਹੈ ਤੇ ਉਹ ਫਿਰ ਗਰਭਵਤੀ ਹੋ ਜਾਂਦੀ ਹੈ ਤੇ ਉਹ ਫਿਰ ਆਪਣੇ ਪਤੀ ਨੂੰ ਇਸ ਗੱਲ ਬਾਰੇ ਦੱਸਦੀ ਹੈ। ਉਸ ਦਾ ਪਤੀ ਫਿਰ ਉਸ ਨੂੰ ਕਿਸੇ ਨਾ ਕਿਸੇ ਬਹਾਨੇ ਡਾਕਟਰ ਕੋਲ ਚੈੱਕਅਪ ਕਰਾਉਣ ਲਈ ਲੈ ਜਾਂਦਾ ਹੈ ਤੇ ਹੁਣ ਫਿਰ ਉਸ ਦੇ ਨਾਲ ਉਵੇਂ ਹੀ ਹੋਇਆ ਜਿਵੇਂ ਪਹਿਲਾਂ ਹੋਇਆ ਸੀ। ਉਹ ਰੋਂਦੀ ਵਿਲਕਦੀ ਹੈ। ਇਸੇ ਤਰ੍ਹਾਂ ਲਗਾਤਾਰ ਉਸ ਨਾਲ ਤਿੰਨ ਵਾਰ, ਚਾਰ ਵਾਰ, ਪੰਜ ਵਾਰ, ਛੇ ਵਾਰ ਲਗਾਤਾਰ ਉਸ ਨਾਲ ਇਸ ਤਰ੍ਹਾਂ ਹੋ ਰਿਹਾ ਸੀ। ਜਿਵੇਂ ਹੀ ਪਤਾ ਲੱਗਦਾ ਕਿ ਉਸ ਦੇ ਅੰਦਰ ਬੇਟੀ ਪਲ ਰਹੀ ਹੈ ਤਾਂ ਉਸ ਦਾ ਗਰਭਪਾਤ ਕਰਵਾ ਦਿੱਤਾ ਜਾਂਦਾ ਸੀ ਤੇ ਹੁਣ ਤੱਕ ਉਸ ਦੀਆਂ ਛੇ ਬੇਟੀਆਂ ਨੂੰ ਅੰਦਰ ਹੀ ਮਾਰ ਦਿੱਤਾ ਗਿਆ ਸੀ। ਡਾਕਟਰ ਵੀ ਇਸ ਕੰਮ ਲਈ ਕਾਫੀ ਵੱਡੀ ਰਕਮ ਲੈਂਦੇ ਸਨ ਤੇ ਜਿਵੇਂ ਹੀ ਉਹ ਡਾਕਟਰ ਕੋਲ ਪਹੁੰਚਦੇ ਸਨ ਤਾਂ ਡਾਕਟਰ ਸਾਹਿਬਾ ਉਸ ਨੂੰ ਕਹਿੰਦੀ ਸੀ, ਜੈ ਸ਼੍ਰੀ ਕ੍ਰਿਸ਼ਨਾ। ਇਸ ਦਾ ਮਤਲਬ ਜੇ ਕੁੜੀ ਹੈ ਤਾਂ ਜੈ ਮਾਤਾ ਦੀ, ਜੇ ਲੜਕਾ ਹੋਇਆ ਹੈ ਤਾਂ ਜੈ ਸ਼੍ਰੀ ਕ੍ਰਿਸ਼ਨਾ। ਇਸੇ ਤਰ੍ਹਾਂ ਹਰ ਵਾਰ ਜਦੋਂ ਆਵਾਜ਼ ਆਉਂਦੀ ਸੀ ਤਾਂ ਜੈ ਮਾਤਾ ਦੀ ਬੋਲ ਕੇ ਆਵਾਜ਼ ਆਉਂਦੀ ਸੀ। ਹੁਣ ਸੱਤਵਾਂ ਬੱਚਾ ਅਮੀਸ਼ਾ ਦੇ ਪੇਟ ਵਿੱਚ ਪਲ ਰਿਹਾ ਸੀ ਤੇ ਹੁਣ ਉਸਨੇ ਸੋਚਿਆ ਸੀ ਕਿ ਕਿਸੇ ਵੀ ਕੀਮਤ ਤੇ ਉਹ ਇਸ ਬੱਚੇ ਨੂੰ ਮਰਨ ਨਹੀਂ ਦੇਵੇਗੀ ਤੇ ਹੁਣ ਉਹ ਕੋਈ ਨਾ ਕੋਈ ਬਹਾਨਾ ਲਾ ਕੇ ਆਪਣੇ ਪੇਕੇ ਪਿੰਡ ਚਲੀ ਜਾਂਦੀ ਹੈ ਤੇ ਪੇਕੇ ਪਿੰਡ ਹੀ ਰਹਿੰਦੀ ਹੈ ਤੇ ਉਸਦੇ ਪੇਟ ਵਿੱਚ ਜੋ ਬੱਚਾ ਸੀ ਉਹ ਪਲ ਰਿਹਾ ਸੀ। ਪਹਿਲਾਂ ਛੇ ਵਾਰ ਉਸਦਾ ਗਰਭਪਾਤ ਹੋ ਚੁੱਕਿਆ ਸੀ ਤੇ ਉਸ ਨੂੰ ਹੁਣ ਵੀ ਪੂਰਾ ਭਰੋਸਾ ਸੀ ਕਿ ਸੱਤਵੀਂ ਵੀ ਉਸਦੇ ਬੇਟੀ ਹੀ ਪੈਦਾ ਹੋਵੇਗੀ। ਕੁੱਲ ਮਿਲਾ ਕੇ ਉਹ ਆਪਣੇ ਪੇਕੇ ਪਿੰਡ ਵਿੱਚ ਹੀ ਰਹਿੰਦੀ ਹੈ ਤੇ ਇੱਥੇ ਹੀ ਉਸ ਨੂੰ ਬੇਟੀ ਪੈਦਾ ਹੋ ਜਾਂਦੀ ਹੈ। ਇਸ ਵਾਰ ਅਮੀਸ਼ਾ ਨੇ ਸੋਚ ਲਿਆ ਸੀ ਕਿ ਜੋ ਪਹਿਲਾਂ ਹੋ ਗਿਆ ਸੋ ਹੋ ਗਿਆ, ਇਸ ਵਾਰ ਮੈਂ ਇਸ ਬੱਚੇ ਨੂੰ ਕੁਝ ਨਹੀਂ ਹੋਣ ਦੇਵਾਂਗੀ। ਤੇ ਫਿਰ ਬਾਅਦ ਵਿੱਚ ਉਸ ਦਾ ਸਹੁਰਾ ਪਰਿਵਾਰ ਉਸ ਦੇ ਪੇਕੇ ਪਿੰਡ ਪਹੁੰਚ ਜਾਂਦਾ ਹੈ ਤੇ ਉਹ ਕਹਿੰਦੇ ਹਨ, ਜੋ ਕੁਝ ਪਹਿਲਾਂ ਹੋਇਆ ਉਸ ਲਈ ਸਾਨੂੰ ਮਾਫ ਕਰੋ, ਚਲੋ ਹੁਣ ਘਰ ਚੱਲਦੇ ਹਾਂ। ਇਸ ਬਹਾਨੇ ਉਹ ਅਮੀਸ਼ਾ ਨੂੰ ਘਰ ਲੈ ਆਉਂਦੇ ਹਨ ਤੇ ਘਰ ਆ ਕੇ ਉਹ ਉਸ ਦੀ ਬਹੁਤ ਜ਼ਿਆਦਾ ਕੁੱਟਮਾਰ ਕਰਦੇ ਹਨ ਤੇ ਕਹਿੰਦੇ ਹਨ ਕਿ ਤੇਰੀ ਹਿੰਮਤ ਕਿਵੇਂ ਹੋਈ ਬੇਟੀ ਪੈਦਾ ਕਰਨ ਦੀ, ਤੇ ਉਸ ਨੂੰ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਹ ਬੱਚੀ ਇੱਥੇ ਹੀ ਰਹੇਗੀ। ਜੋ ਬੱਚੀ ਪੈਦਾ ਹੋਈ ਸੀ ਹੁਣ ਉਸ ਨੂੰ ਖਤਰਾ ਲੱਗ ਰਿਹਾ ਸੀ ਕਿ ਕਿਤੇ ਇਸ ਨੂੰ ਮਾਰ ਨਾ ਦਿੱਤਾ ਜਾਵੇ। ਕੁੱਲ ਮਿਲਾ ਕੇ ਉਸ ਨੂੰ ਘਰ ਤੋਂ ਕੱਢ ਦਿੱਤਾ ਜਾਂਦਾ ਹੈ। ਲੜਕੀ ਪਰੇਸ਼ਾਨ ਹੋ ਜਾਂਦੀ ਹੈ ਤੇ ਫਿਰ ਉਹ ਵਕੀਲ ਦਾ ਸਹਾਰਾ ਲੈਂਦੀ ਹੈ ਤੇ ਕਹਿੰਦੀ ਹੈ ਕਿ ਮੈਨੂੰ ਮੇਰੀ ਬੇਟੀ ਦਵਾ ਦਿਓ। ਜਦੋਂ ਬੇਟੀ ਲੈਣ ਲਈ ਜਾਂਦੇ ਹਨ ਤਾਂ ਸਾਫ਼-ਸਾਫ਼ ਕਹਿੰਦੇ ਹਨ ਕਿ ਇੱਕ ਹੀ ਸ਼ਰਤ ਤੇ ਬੇਟੀ ਮਿਲੂਗੀ, ਉਹ ਸ਼ਰਤ ਹੈ ਕਿ ਤੈਨੂੰ ਤਲਾਕ ਦੇ ਪੇਪਰ ਉੱਪਰ ਦਸਤਖਤ ਕਰਨੇ ਪੈਣਗੇ। ਹੁਣ ਅਮੀਸ਼ਾ ਦੇ ਕੋਲ ਕੋਈ ਆਪਸ਼ਨ ਨਹੀਂ ਸੀ, ਉਹ ਆਪਣੀ ਬੇਟੀ ਨੂੰ ਚਾਹੁੰਦੀ ਹੀ ਸੀ, ਇਸ ਲਈ ਉਸਨੇ ਆਪਣੀ ਬੇਟੀ ਨੂੰ ਲਿਆ ਅਤੇ ਤਲਾਕ ਪੇਪਰ ਉੱਪਰ ਦਸਤਖਤ ਕੀਤੇ ਅਤੇ ਉੱਥੋਂ ਚਲੀ ਜਾਂਦੀ ਹੈ। ਫਿਰ ਉਹ ਆਪਣੇ ਪੇਕੇ ਘਰ ਹੀ ਰਹਿ ਕੇ ਆਪਣੀ ਬੇਟੀ ਦੀ ਦੇਖ-ਰੇਖ ਕਰਦੀ ਹੈ। ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਉਹ ਲੜਕੀ ਲਗਭਗ ਵੀਹ ਸਾਲ ਦੇ ਆਸ-ਪਾਸ ਹੋ ਚੁੱਕੀ ਹੈ ਅਤੇ ਇੱਕ ਵਧੀਆ ਜ਼ਿੰਦਗੀ ਜੀ ਰਹੀ ਹੈ। ਇਹ ਕਹਾਣੀ ਸਤਿਅਮ ਜਯਤੇ ਦੇ ਪਹਿਲੇ ਹੀ ਹਿੱਸੇ ਵਿੱਚ ਸੀ। ਇਸ ਕਹਾਣੀ ਦਾ ਦੂਜਾ ਹਿੱਸਾ ਕੁਝ ਇਸ ਤਰ੍ਹਾਂ ਹੁੰਦਾ ਹੈ ਕਿ ਐਮਪੀ ਮੱਧ ਪ੍ਰਦੇਸ਼ ਦਾ ਇੱਕ ਸ਼ਹਿਰ ਹੈ ਮੁਰੈਨਾ ਅਤੇ ਮੁਰੈਨਾ ਦੀ ਹੀ ਇੱਕ ਕਲੋਨੀ ਹੁੰਦੀ ਹੈ ਯਾਦਵ ਕਲੋਨੀ। ਯਾਦਵ ਕਲੋਨੀ ਵਿੱਚ ਪ੍ਰਵੀਨ ਖਾਨ ਨਾਮ ਦੀ ਇੱਕ ਮਹਿਲਾ ਹੁੰਦੀ ਹੈ। ਸਾਲ ਉੱਨੀ ਸੌ ਚੁਰਾਨਵੇਂ ਵਿੱਚ ਉਸ ਦਾ ਵਿਆਹ ਹੁੰਦਾ ਹੈ। ਉਸ ਦਾ ਵਿਆਹ ਇਸਲਾਮਪੁਰ ਦੇ ਰਹਿਣ ਵਾਲੇ ਹਨੀਫ ਖਾਨ ਨਾਲ ਹੁੰਦਾ ਹੈ। ਉਸ ਦੀ ਜ਼ਿੰਦਗੀ ਵੀ ਬਹੁਤ ਵਧੀਆ ਗੁਜ਼ਰ ਰਹੀ ਸੀ, ਸਭ ਕੁਝ ਠੀਕ ਚੱਲ ਰਿਹਾ ਸੀ। ਵਿਆਹ ਦੇ ਤਿੰਨ ਸਾਲ ਦੇ ਬਾਅਦ ਉਹ ਪ੍ਰੈਗਨੈਂਟ ਹੋ ਜਾਂਦੀ ਹੈ ਅਤੇ ਪ੍ਰੈਗਨੈਂਟ ਹੋਣ ਤੋਂ ਬਾਅਦ ਉਸਦੇ ਪੇਟ ਵਿੱਚ ਜੋ ਬੱਚਾ ਪਲ ਰਿਹਾ ਸੀ ਉਹ ਬੇਟੀ ਹੁੰਦੀ ਹੈ ਅਤੇ ਇਹ ਬੇਟੀ ਹਸਪੀਟਲ ਵਿੱਚ ਪੈਦਾ ਹੁੰਦੀ ਹੈ ਅਤੇ ਪਤੀ ਆਪਣੀ ਪਤਨੀ ਨੂੰ ਜਿਸ ਹਾਲਤ ਦੇ ਵਿੱਚ ਉਹ ਸੀ ਹਸਪੀਟਲ, ਉਸ ਹਾਲਤ ਵਿੱਚ ਹੀ ਛੱਡ ਕੇ ਘਰ ਆ ਜਾਂਦਾ ਹੈ। ਘਰ ਆਉਣ ਤੋਂ ਬਾਅਦ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਹੈ ਜਿਵੇਂ ਮਾਤਮ ਬਣ ਰਿਹਾ ਹੋਵੇ। ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ। ਫਿਰ ਪਤਨੀ ਖੁਦ ਆਉਂਦੀ ਹੈ ਆਪਣੀ ਬੇਟੀ ਨੂੰ ਲੈ ਕੇ ਤੇ ਉਹ ਪੁੱਛਦੀ ਹੈ ਕਿ ਤੂੰ ਮੈਨੂੰ ਹਸਪੀਟਲ ਵਿੱਚ ਕਿਉਂ ਛੱਡ ਕੇ ਆ ਗਿਆ, ਇਸ ਤਰ੍ਹਾਂ ਦੀ ਕੀ ਗੱਲ ਹੋ ਗਈ? ਉਸਨੇ ਕਿਹਾ ਕਿ ਮੈਂ ਚਾਹੁੰਦਾ ਸੀ ਕਿ ਜੋ ਪਹਿਲਾ ਬੱਚਾ ਹੋਵੇ ਉਹ ਬੇਟਾ ਹੀ ਹੋਵੇ, ਪਰ ਤੂੰ ਬੇਟੀ ਦਿੱਤੀ ਹੈ, ਇਸ ਲਈ ਮੇਰਾ ਤੇਰੇ ਨਾਲ ਗੱਲ ਕਰਨ ਦਾ ਮਨ ਨਹੀਂ ਕਰ ਰਿਹਾ। ਹੌਲੀ-ਹੌਲੀ ਵਕਤ ਅੱਗੇ ਵੱਧਦਾ ਹੈ। ਜੋ ਬੇਟੀ ਪੈਦਾ ਹੋਈ ਸੀ ਉਸ ਦੀ ਦੇਖ-ਰੇਖ ਕਰਦੇ ਹਨ ਅਤੇ ਕੁਝ ਸਮੇਂ ਬਾਅਦ ਸਾਲ ਦੋ ਹਜ਼ਾਰ ਵਿੱਚ ਉਹ ਫਿਰ ਪ੍ਰੈਗਨੈਂਟ ਹੋ ਜਾਂਦੀ ਹੈ। ਇਸ ਵਾਰ ਹਨੀਫ ਖਾਨ ਨੇ ਕੋਈ ਚਾਂਸ ਨਹੀਂ ਲਿਆ, ਆਪਣੀ ਪਤਨੀ ਨੂੰ ਸਾਫ਼-ਸਾਫ਼ ਕਿਹਾ ਕਿ ਜੇਕਰ ਤੂੰ ਪ੍ਰੈਗਨੈਂਟ ਹੋ ਗਈ ਹੈ ਤਾਂ ਮੈਂ ਇਸ ਦੀ ਜਾਂਚ ਕਰਵਾਉਂਗਾ। ਕੁੱਲ ਮਿਲਾ ਕੇ ਉਹ ਡਾਕਟਰ ਦੇ ਕੋਲ ਲੈ ਕੇ ਜਾਂਦਾ ਹੈ। ਡਾਕਟਰ ਨੂੰ ਫੀਸ ਦਿੱਤੀ ਜਾਂਦੀ ਹੈ ਅਤੇ ਇਹ ਪਤਾ ਲੱਗ ਜਾਂਦਾ ਹੈ ਕਿ ਪੇਟ ਵਿੱਚ ਲੜਕੀ ਹੈ ਜਾਂ ਲੜਕਾ। ਪਤਾ ਲੱਗਿਆ ਕਿ ਉਸਦੇ ਪੇਟ ਵਿੱਚ ਲੜਕੀ ਸੀ। ਹੁਣ ਉਹ ਪਰੇਸ਼ਾਨ ਹੋ ਜਾਂਦਾ ਹੈ। ਡਾਕਟਰ ਨੂੰ ਕਹਿੰਦਾ ਹੈ ਕਿ ਜੋ ਪੈਸੇ ਲੱਗਦੇ ਹਨ ਉਹ ਲੱਗਦੇ ਹਨ, ਅਬੋਰਸ਼ਨ ਕਰ ਦਿਓ ਅਤੇ ਇਹ ਬੱਚਾ ਮੈਨੂੰ ਬਿਲਕੁਲ ਨਹੀਂ ਚਾਹੀਦਾ। ਬਸ ਇਸ ਗੱਲ ਤੋਂ ਪ੍ਰਵੀਨ ਖਾਨ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੀ ਹੈ। ਆਂਗਣਵਾੜੀ ਦੇ ਲਈ ਕੰਮ ਕਰਦੀ ਸੀ। ਆਖਿਰਕਾਰ ਉਸਨੇ ਆਪਣੇ ਪਤੀ ਦੇ ਨਾਲ ਰਹਿਣਾ ਸੀ, ਇਸ ਲਈ ਉਹ ਜ਼ਿਆਦਾ ਕੁਝ ਵਿਰੋਧ ਨਹੀਂ ਕਰ ਪਾਈ। ਹੁਣ ਉਸਨੂੰ ਪਹਿਲਾ ਬੱਚਾ ਬੇਟੀ ਸੀ। ਦੂਸਰੀ ਵਾਰ ਪ੍ਰੈਗਨੈਂਟ ਹੁੰਦੀ ਹੈ, ਅਬੋਰਸ਼ਨ ਕਰਾ ਦਿੱਤਾ ਜਾਂਦਾ ਹੈ। ਫਿਰ ਤੋਂ ਇੱਕ ਵਾਰ ਮੌਕਾ ਆਉਂਦਾ ਹੈ, ਤੀਸਰੀ ਵਾਰ ਪ੍ਰੈਗਨੈਂਟ ਹੁੰਦੀ ਹੈ, ਫਿਰ ਉਸ ਦੀ ਜਾਂਚ ਕਰਵਾਈ ਜਾਂਦੀ ਹੈ ਅਤੇ ਜਾਂਚ ਕਰਵਾਉਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਫਿਰ ਉਸ ਦੇ ਪੇਟ ਵਿੱਚ ਲੜਕੀ ਹੈ।
ਉਸ ਤੋਂ ਬਾਅਦ ਫਿਰ ਉਸ ਦਾ ਅਬੋਰਸ਼ਨ ਕਰਵਾ ਦਿੱਤਾ ਜਾਂਦਾ ਹੈ। ਹੁਣ ਜਦੋਂ ਚੌਥੀ ਵਾਰ ਪ੍ਰੈਗਨੈਂਟ ਹੁੰਦੀ ਹੈ ਤਾਂ ਇਸ ਵਾਰ ਥੋੜੀ ਪਰੇਸ਼ਾਨ ਹੋ ਜਾਂਦੀ ਹੈ, ਕਿਉਂਕਿ ਦੋ ਬੱਚਿਆਂ ਨੂੰ ਪਹਿਲਾਂ ਹੀ ਪੇਟ ਵਿੱਚ ਮਾਰ ਦਿੱਤਾ ਜਾਂਦਾ ਹੈ ਅਤੇ ਤੀਸਰਾ ਬੱਚਾ ਆਪਣੇ ਆਪ ਗਿਰ ਜਾਂਦਾ ਹੈ। ਹੁਣ ਤੱਕ ਉਸ ਦੇ ਪੇਟ ਵਿੱਚ ਤਿੰਨ ਵਾਰ ਗਰਭਪਾਤ ਹੋ ਚੁੱਕਿਆ ਸੀ। ਦੋ ਵਾਰ ਕਰਾਇਆ ਜਾਂਦਾ ਹੈ ਤੇ ਇੱਕ ਵਾਰ ਆਪਣੇ ਆਪ ਹੋ ਜਾਂਦਾ ਹੈ। ਇਸ ਵਾਰ ਪ੍ਰਵੀਨ ਖਾਨ ਨੇ ਸੋਚਿਆ ਕਿ ਜਦੋਂ ਉਹ ਪ੍ਰੈਗਨੈਂਟ ਹੋਵੇਗੀ, ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਲੱਗਣ ਦੇਵਾਂਗੀ ਕਿ ਉਸਦੇ ਪੇਟ ਵਿੱਚ ਬੱਚਾ ਪਲ ਰਿਹਾ ਹੈ। ਉਸਦੇ ਪੇਟ ਵਿੱਚ ਬੱਚਾ ਪਲ ਰਿਹਾ ਸੀ ਤੇ ਇਸ ਗੱਲ ਦੀ ਭਿਣਕ ਉਸਨੇ ਅਗਲੇ ਪੰਜ ਮਹੀਨਿਆਂ ਤੱਕ ਨਹੀਂ ਲੱਗਣ ਦਿੱਤੀ। ਜਿਵੇਂ ਹੀ ਪੰਜ ਮਹੀਨੇ ਹੋ ਜਾਂਦੇ ਹਨ, ਉਸ ਦਾ ਪੇਟ ਹੌਲੀ-ਹੌਲੀ ਵਧਣ ਲੱਗਦਾ ਹੈ। ਉਸਦੇ ਪਤੀ ਹਨੀਫ ਖਾਨ ਦੀ ਪ੍ਰਵੀਨ ਖਾਨ ਤੇ ਨਜ਼ਰ ਪਹੁੰਚਦੀ ਹੈ ਤੇ ਵਧਦੇ ਹੋਏ ਪੇਟ ਨੂੰ ਦੇਖ ਕੇ ਉਹ ਕਹਿੰਦਾ ਹੈ ਕਿ ਸ਼ਾਇਦ ਤੂੰ ਪ੍ਰੈਗਨੈਂਟ ਹੋ ਚੁੱਕੀ ਹੈ ਅਤੇ ਤੇਰਾ ਪੇਟ ਕੁਝ ਜ਼ਿਆਦਾ ਹੀ ਵੱਡਾ ਲੱਗ ਰਿਹਾ ਹੈ। ਜਿਵੇਂ ਹੀ ਉਸਨੇ ਕਿਹਾ ਕਿ ਹਾਂ, ਮੈਨੂੰ ਵੀ ਪਤਾ ਨਹੀਂ ਲੱਗਿਆ ਇਸ ਗੱਲ ਦਾ, ਉਹਨੂੰ ਡਾਕਟਰ ਦੇ ਕੋਲ ਲੈ ਕੇ ਜਾਂਦਾ ਹੈ ਤੇ ਡਾਕਟਰ ਕੋਲ ਜਾਣ ਤੋਂ ਬਾਅਦ ਪਤਾ ਕਰਦੇ ਹਨ ਤਾਂ ਲੜਕੀ ਹੀ ਪੇਟ ਵਿੱਚ ਸੀ। ਪਤੀ ਨੂੰ ਬਹੁਤ ਗੁੱਸਾ ਆ ਜਾਂਦਾ ਹੈ। ਡਾਕਟਰ ਨੂੰ ਕਹਿੰਦਾ ਹੈ ਕਿ ਇਸ ਦਾ ਅਬੋਰਸ਼ਨ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਵਕਤ ਜ਼ਿਆਦਾ ਲੰਘ ਗਿਆ ਹੈ, ਜੇਕਰ ਅਸੀਂ ਅਬੋਰਸ਼ਨ ਕੀਤਾ ਤਾਂ ਜੋ ਪੇਟ ਵਿੱਚ ਬੱਚਾ ਪਲ ਰਿਹਾ ਹੈ ਉਹ ਮਰ ਸਕਦਾ ਹੈ ਅਤੇ ਮਾਂ ਵੀ ਮਰ ਸਕਦੀ ਹੈ, ਇਸ ਲਈ ਅਸੀਂ ਕੋਈ ਰਿਸਕ ਨਹੀਂ ਲੈਣਾ ਚਾਹੁੰਦੇ। ਜਿਵੇਂ ਹੀ ਉਹ ਮਹਿਲਾ ਘਰ ਆਉਂਦੀ ਹੈ, ਉਸ ਮਹਿਲਾ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸਭ ਕੁਝ ਜ਼ਿੰਦਗੀ ਵਿੱਚ ਠੀਕ ਹੈ, ਕੋਈ ਪਰੇਸ਼ਾਨੀ ਨਹੀਂ ਅਤੇ ਉਸ ਦਾ ਬੱਚਾ ਠੀਕ ਠਾਕ ਰਹੇਗਾ। ਪਰ ਪਤੀ ਜਿਸ ਤਰ੍ਹਾਂ ਵੀ ਉਸ ਨੂੰ ਕੁੱਟ ਸਕਦਾ ਸੀ, ਉਸ ਤਰ੍ਹਾਂ ਹੀ ਉਸਨੇ ਕੁੱਟਿਆ ਅਤੇ ਕੁੱਟਣ ਤੋਂ ਬਾਅਦ ਆਸ-ਪਾਸ ਦੇ ਲੋਕਾਂ ਤੱਕ ਆਵਾਜ਼ ਪਹੁੰਚਦੀ ਹੈ ਤੇ ਉਹਨਾਂ ਨੇ ਬਚਾ ਲਿਆ। ਹਰ ਦਿਨ ਉਸ ਦੇ ਨਾਲ ਫਿਰ ਟੌਰਚਰ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਸੇ ਨਾ ਕਿਸੇ ਗੱਲ ਤੇ ਮਾਰਨਾ ਕੁੱਟਣਾ ਸ਼ੁਰੂ ਹੋ ਜਾਂਦਾ ਹੈ। ਕੁੱਲ ਮਿਲਾ ਕੇ ਉਹ ਇਸ ਬੱਚੇ ਦੇ ਨਾਲ ਪਿੱਟਦੀ ਰਹੀ। ਜਦੋਂ ਨੌ ਮਹੀਨੇ ਪੂਰੇ ਹੋ ਜਾਂਦੇ ਆ, ਲੜਕੀ ਪੈਦਾ ਹੋ ਜਾਂਦੀ ਹੈ। ਲੜਕੀ ਪੈਦਾ ਹੋਣ ਤੋਂ ਬਾਅਦ ਆਰਾਮ ਨਾਲ ਜ਼ਿੰਦਗੀ ਜਿਉਣ ਲੱਗਦੀ ਹੈ। ਉਸ ਨੂੰ ਲੱਗਦਾ ਹੈ ਕਿ ਹੁਣ ਕੋਈ ਪਰੇਸ਼ਾਨੀ ਨਹੀਂ। ਇੱਕ ਦੋ ਸਾਲ ਹੋਰ ਬੀਤ ਜਾਂਦੇ ਹਨ, ਬੱਚੇ ਥੋੜੇ ਵੱਡੇ ਹੋਣ ਲੱਗਦੇ ਹਨ। ਇੱਕ ਬੇਟੀ ਸੀ ਜੋ ਵੱਡੀ ਹੋ ਚੁੱਕੀ ਸੀ, ਇੱਕ ਛੋਟੀ ਬੱਚੀ ਸੀ। ਸਰਦੀਆਂ ਦੇ ਦਿਨ ਸਨ, ਦਸੰਬਰ ਦਾ ਮਹੀਨਾ। ਉਹ ਮਹਿਲਾ ਰਜਾਈ ਵਿੱਚ ਸੌਂ ਰਹੀ ਸੀ। ਇਸ ਦੇ ਦੌਰਾਨ ਪਤੀ ਕਿਤੋਂ ਬਾਹਰ ਤੋਂ ਆਉਂਦਾ ਹੈ ਤੇ ਆਪਣੀਆਂ ਦੋਨਾਂ ਬੇਟੀਆਂ ਨੂੰ ਕਹਿੰਦਾ ਹੈ ਕਿ ਤੁਸੀਂ ਪੈਸੇ ਲਓ ਤੇ ਬਾਹਰ ਜਾ ਕੇ ਕੁਝ ਖਾ ਪੀ ਕੇ ਆਓ ਅਤੇ ਘੁੰਮ ਫਿਰ ਕੇ ਆਉਣਾ। ਹੁਣ ਦੋਨੋਂ ਬੱਚੀਆਂ ਘਰ ਤੋਂ ਬਾਹਰ ਨਿਕਲ ਜਾਂਦੀਆਂ ਹਨ। ਪ੍ਰਵੀਨ ਸੌਂ ਰਹੀ ਹੁੰਦੀ ਹੈ। ਉਸ ਨੂੰ ਬਿਲਕੁਲ ਵੀ ਨਹੀਂ ਪਤਾ ਹੁੰਦਾ ਕਿ ਆਖਿਰਕਾਰ ਅੱਜ ਉਸ ਨਾਲ ਕੀ ਹੋਣ ਵਾਲਾ ਹੈ। ਉਹ ਉਸ ਉੱਪਰ।
ਚੜ੍ਹ ਗਿਆ, ਰਜਾਈ ਵਿੱਚ ਕੁਝ ਇਸ ਤਰ੍ਹਾਂ ਹੱਥਾਂ ਪੈਰਾਂ ਨੂੰ ਦਬਾਇਆ ਜਿਸ ਤਰ੍ਹਾਂ ਕਿ ਉਹ ਆਪਣੇ ਹੱਥ ਪੈਰ ਨੂੰ ਚਲਾ ਨਾ ਸਕੇ ਤੇ ਸਿਰਫ ਰਜਾਈ ਤੋਂ ਬਾਹਰ ਉਸ ਦਾ ਚਿਹਰਾ ਸੀ ਅਤੇ ਉਸ ਨੇ ਉਸ ਦੇ ਚਿਹਰੇ ਨੂੰ ਆਪਣੇ ਦੰਦਾਂ ਨਾਲ ਕੁਚਲ ਦਿੱਤਾ ਤੇ ਉਸ ਦੇ ਚਿਹਰੇ ਨੂੰ ਪੂਰੀ ਤਰ੍ਹਾਂ ਵਿਗਾੜ ਦਿੱਤਾ। ਉਹ ਬਸ ਇਹੀ ਕਹਿ ਰਿਹਾ ਸੀ ਹਰ ਵਾਰ ਕਿ ਤੂੰ ਆਪਣੀ ਖੂਬਸੂਰਤੀ ਤੇ ਬਹੁਤ ਨਾਜ਼ ਹੈ, ਮੈਂ ਤੇਰਾ ਚਿਹਰਾ ਇਸ ਤਰ੍ਹਾਂ ਕਰ ਦਵਾਂਗਾ ਕਿ ਤੂੰ ਖੁਦ ਵੀ ਇਸ ਚਿਹਰੇ ਨੂੰ ਦੇਖਣ ਦੇ ਲਾਇਕ ਨਹੀਂ ਰਹੇਂਗੀ, ਕਿਉਂਕਿ ਤੂੰ ਮੇਰਾ ਵੰਸ਼ ਨਹੀਂ ਚੱਲਣ ਦੇਣਾ ਚਾਹੁੰਦੀ। ਜਦੋਂ ਇਸ ਤਰ੍ਹਾਂ ਹੁੰਦਾ ਹੈ, ਅੱਧੇ ਘੰਟੇ ਤੱਕ ਉਹ ਮਹਿਲਾ ਚੀਕਦੀ ਰਹਿੰਦੀ ਹੈ, ਚਿੱਲਾਉਂਦੀ ਰਹਿੰਦੀ ਹੈ, ਕਿਉਂਕਿ ਚੀਕਣ ਦੀ ਪੁਕਾਰ ਇਸ ਘਰ ਵਿੱਚ ਪਹਿਲੀ ਵਾਰ ਨਹੀਂ ਹੋ ਰਹੀ ਸੀ, ਕਿਉਂਕਿ ਕਿਸੇ ਨਾ ਕਿਸੇ ਗੱਲ ਤੇ ਹੁੰਦੀ ਹੀ ਰਹਿੰਦੀ ਸੀ, ਪਰ ਅੱਜ ਜੋ ਇਹ ਚੀਕ ਪੁਕਾਰ ਸੀ ਉਹ ਬਹੁਤ ਭਿਆਨਕ ਸੀ ਅਤੇ ਉਸਨੇ ਉਸਦੇ ਚਿਹਰੇ ਨੂੰ ਆਪਣੇ ਦੰਦਾਂ ਨਾਲ ਬਹੁਤ ਬੁਰੀ ਤਰ੍ਹਾਂ ਵਿਗਾੜ ਦਿੱਤਾ ਤੇ ਉਸ ਦੀ ਬਹੁਤ ਬੁਰੀ ਹਾਲਤ ਹੋ ਗਈ ਸੀ। ਜਦੋਂ ਹੱਦ ਤੋਂ ਜ਼ਿਆਦਾ ਗੱਲ ਵੱਧ ਜਾਂਦੀ ਹੈ ਤਾਂ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਤੇ ਉਸ ਮਹਿਲਾ ਨੂੰ ਬਚਾਇਆ ਜਾਂਦਾ ਹੈ, ਨਾਲ ਹੀ ਉਸ ਨੂੰ ਹਸਪੀਟਲ ਲੈ ਕੇ ਜਾਂਦੇ ਹਨ। ਉਸ ਤੋਂ ਬਾਅਦ ਇੱਕ ਜੈਪੁਰ ਦੇ ਡਾਕਟਰ ਦੇ ਕੋਲ ਕੋਈ ਸਲਾਹ ਦਿੰਦਾ ਹੈ ਕਿ ਤੁਹਾਨੂੰ ਜੈਪੁਰ ਵਿੱਚ ਫਲਾਂ ਡਾਕਟਰ ਨੂੰ ਮਿਲਣਾ ਚਾਹੀਦਾ। ਜੈਪੁਰ ਦੇ ਇੱਕ ਡਾਕਟਰ ਨੇ ਉਸ ਲੜਕੀ ਦਾ ਇਲਾਜ ਕੀਤਾ, ਉਪਚਾਰ ਕੀਤਾ ਤੇ ਉਪਚਾਰ ਕਰਨ ਤੋਂ ਬਾਅਦ ਉਸ ਦਾ ਚਿਹਰਾ ਪਹਿਲਾਂ ਵਰਗਾ ਨਹੀਂ ਹੋਇਆ ਸੀ, ਪਰ ਕਾਫੀ ਹੱਦ ਤੱਕ ਠੀਕ ਹੋ ਚੁੱਕਿਆ ਸੀ। ਆਖਿਰਕਾਰ ਉਸ ਮਹਿਲਾ ਦੀ ਜਾਨ ਬਚ ਗਈ ਅਤੇ ਉਸਨੇ ਹਮੇਸ਼ਾ ਲਈ ਫੈਸਲਾ ਕੀਤਾ ਕਿ ਉਹ ਆਪਣੇ ਪਤੀ ਤੋਂ ਦੂਰ ਰਹੇਗੀ, ਬਿਲਕੁਲ ਅਲੱਗ ਰਹੇਗੀ ਅਤੇ ਉਹ ਆਪਣੀਆਂ ਬੇਟੀਆਂ ਦੇ ਸਹਾਰੇ ਜ਼ਿੰਦਗੀ ਗੁਜ਼ਾਰਨ ਲੱਗਦੀ ਹੈ। ਉਧਰ ਜੋ ਅਮੀਸ਼ਾ ਹੁੰਦੀ ਹੈ, ਉਹ ਵੀ ਜ਼ਿੰਦਗੀ ਗੁਜ਼ਾਰਨ ਲੱਗਦੀ ਹੈ ਅਤੇ ਇੱਕ ਕਾਲ ਸੈਂਟਰ ਵਿੱਚ ਨੌਕਰੀ ਕਰਨ ਲੱਗਦੀ ਹੈ ਅਤੇ ਉਸਦੇ ਬੱਚੇ ਵੀ ਵਧੀਆ ਜ਼ਿੰਦਗੀ ਜੀ ਰਹੇ ਹਨ। ਦੋਸਤੋ, ਦੁਨੀਆ ਵਿੱਚ ਅਲੱਗ-ਅਲੱਗ ਕਿਸਮ ਦੇ ਲੋਕ ਹੁੰਦੇ ਹਨ। ਇੱਕ ਅਮੀਸ਼ਾ ਤੇ ਪ੍ਰਵੀਨ ਦੋ ਮਹਿਲਾ, ਜਿਨ੍ਹਾਂ ਨੇ ਆਪਣੇ ਬੱਚੇ ਨੂੰ ਪੈਦਾ ਕਰਨ ਦੇ ਲਈ ਕਿਸ-ਕਿਸ ਤਰ੍ਹਾਂ ਦੇ ਯਤਨ ਕੀਤੇ, ਕਿਸ-ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਅਤੇ ਟੌਰਚਰ ਸਹੇ। ਅਤੇ ਉਹ ਵਿਅਕਤੀ ਜਿਸ ਨੂੰ ਹਾਈਵੇ ਦੇ ਕਿਨਾਰੇ ਇੱਕ ਲੜਕੀ ਮਿਲਦੀ ਹੈ, ਉਸ ਨੂੰ ਆਪਣੇ ਸੀਨੇ ਲਗਾਉਂਦਾ ਹੈ ਅਤੇ ਆਪਣੀ ਬੇਟੀ ਦੀ ਤਰ੍ਹਾਂ, ਆਪਣੇ ਬੱਚੇ ਦੀ ਤਰ੍ਹਾਂ ਪਾਲਦਾ ਪੋਸਦਾ ਹੈ। ਇਸ ਤਰ੍ਹਾਂ ਹੀ ਜਾਣੇ ਨਾ ਜਾਣੇ ਪਤਾ ਨਹੀਂ ਕਿੰਨੇ ਲੋਕ ਹਨ ਜੋ ਗਰਭ ਵਿੱਚ ਪਲ ਰਹੇ ਬੱਚਿਆਂ ਦੀ ਜਾਂਚ ਕਰਵਾ ਰਹੇ ਹਨ ਅਤੇ ਕਿਸੇ ਨਾ ਕਿਸੇ ਬਹਾਨੇ ਉਹਨਾਂ ਦਾ ਗਰਭਪਾਤ ਕਰਵਾ ਰਹੇ ਹਨ। ਤੁਹਾਡੇ ਆਸ-ਪਾਸ ਵੀ ਕੁਝ ਅਜਿਹੇ ਪੜ੍ਹੇ ਲਿਖੇ ਲੋਕ ਹੋਣਗੇ। ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਅਨਪੜ੍ਹ ਲੋਕ ਇਸ ਤਰ੍ਹਾਂ ਦੇ ਕੰਮ ਜ਼ਿਆਦਾ ਕਰਦੇ ਹਨ, ਪਰ ਰਿਸਰਚ ਇਹ ਕਹਿੰਦਾ ਹੈ ਕਿ ਅਨਪੜ੍ਹ ਲੋਕ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੇ, ਹਾਲਾਂਕਿ ਜੋ ਪੜ੍ਹੇ ਲਿਖੇ, ਵਧੀਆ ਸੁਸਾਇਟੀ ਵਿੱਚ ਅਤੇ ਵਧੀਆ ਸਿਟੀਜ਼ ਵਿੱਚ ਰਹਿਣ ਵਾਲੇ ਲੋਕ ਇਸ ਤਰ੍ਹਾਂ ਦੇ ਕੰਮ ਜ਼ਿਆਦਾ ਕਰਦੇ ਹਨ। ਜਦੋਂ ਲੋਕ ਇਸ ਤਰ੍ਹਾਂ ਦੇ ਕੰਮ ਕਰਦੇ ਹਨ ਤਾਂ ਤੁਹਾਨੂੰ ਪੁਲਿਸ ਨੂੰ ਸ਼ਿਕਾਇਤ ਕਰਕੇ ਇਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਜਦੋਂ ਤੁਸੀਂ ਇਸ ਗੱਲ ਦੀ ਪੁਲਿਸ ਨੂੰ ਸ਼ਿਕਾਇਤ ਕਰੋਗੇ ਤਾਂ ਪੁਲਿਸ ਗੁਪਤ ਰੱਖਦੀ ਹੈ, ਕਿਸੇ ਨੂੰ ਵੀ ਇਸ ਮਾਮਲੇ ਦੀ ਭਿਣਕ ਨਹੀਂ ਲੱਗਣ ਦੇਵੇਗੀ। ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਉਦੇਸ਼ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ, ਸਗੋਂ ਤੁਹਾਨੂੰ ਜਾਗਰੂਕ ਕਰਨਾ ਹੈ। ਜੇਕਰ ਇਹ ਕਹਾਣੀ ਸੁਣ ਕੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਇਸ ਪੂਰੀ ਕਹਾਣੀ ਨੂੰ ਸੁਣਨ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ।